ਭਾਈ ਸਾਹਿਬ, ਵਾਹਿਗੁਰੂ ਤੇ ਸਤਨਾਮ ਵਾਹਿਗੁਰੂ, ਇਹਨਾਂ ਨੂੰ ਜਪਣਾ ਦੋ ਵੱਖਰੀਆਂ ਚੀਜ਼ਾਂ ਹੈ ਜਾਂ ਇੱਕੋ ਗੱਲ ਹੈ?
ਹਾਂਜੀ,
ਮੈਂ ਦੁਬਾਰਾ ਸਵਾਲ ਰਿਪੀਟ ਕਰ ਦਿੰਨਾ ਕਿ ਸਤਨਾਮ ਵਾਹਿਗੁਰੂ ਦਾ ਜਾਪ ਤੇ ਕੱਲੇ ਵਾਹਿਗੁਰੂ ਦਾ ਜਾਪ ਇੱਕੋ ਗੱਲ ਹੈ ਜਾਂ ਵੱਖਰੀ ਗੱਲ ਹੈ?
ਹਾਂਜੀ, ਹਾਂਜੀ, ਹਾਂਜੀ। ਗੁਰਮੁਖ ਪਿਆਰਿਓ, ਦੇਖੋ, ਇਹ ਇੱਕ ਸਮਝਣ ਦੀ ਲੋੜ ਆ। ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਜਿਵੇਂ ਹੁਣ ਆਪਾਂ ਗੁਰਮੰਤਰ ਦਾ ਅਭਿਆਸ ਆਪਾਂ ਨੂੰ ਮਿਲਦਾ ਕਿੱਥੋਂ ਆ? ਜਦੋਂ ਆਪਾਂ ਖੰਡੇ ਬਾਟੇ ਦੀ ਪੌਲ ਲੈਂਦੇ ਆ, ਖੰਡੇ ਬਾਟੇ ਦੀ ਪੌਲ ਜਦੋਂ ਆਪਾਂ ਲੈ ਕੇ ਪੰਜ ਪਿਆਰਿਆਂ ਦੇ ਸਨਮੁਖ ਪੇਸ਼ ਹੁੰਨੇ ਆ, ਉੱਥੋਂ ਸਾਨੂੰ ਆਦੇਸ਼ ਕੀਤਾ ਜਾਂਦਾ ਕਿ ਤੁਸੀਂ ਵਾਹਿਗੁਰੂ ਗੁਰਮੰਤਰ ਦਾ ਜਾਪ ਜਪਣਾ ਆ, ਤੇ ਪੰਜ ਵਾਰ ਸਾਨੂੰ ਵਾਹਿਗੁਰੂ ਗੁਰਮੰਤਰ ਦਾ ਜਾਪ ਜਪਾ ਕੇ ਗੁਰਬਾਣੀ ਗੁਰੂ ਨੂੰ ਪੜ੍ਹਨ ਦਾ, ਵਿਚਾਰਨ ਦਾ ਉੱਥੋਂ ਸਾਨੂੰ ਆਦੇਸ਼ ਹੁੰਦਾ, ਕਿਉਂਕਿ ਪੰਜ ਪਿਆਰਿਆਂ ਨੂੰ ਗੁਰੂ ਦੀ ਉਪਾਧੀ ਹੈ। ਹੁਣ ਜਦੋਂ ਸਾਨੂੰ ਪੰਜ ਪਿਆਰਿਆਂ ਨੇ ਹੁਕਮ ਕੀਤਾ ਵੀ ਤੁਸੀਂ ਵਾਹਿਗੁਰੂ ਦਾ ਜਾਪ ਜਪਣਾ ਹੈ, ਤਾਂ ਅਸੀਂ ਉਹਨਾਂ ਤੋਂ ਹੁਕਮ ਲੈ ਕੇ ਜਦੋਂ ਬਾਹਰ ਆ ਕੇ ਸਤਨਾਮ ਵਾਹਿਗੁਰੂ, ਤਾਂ ਉਹ ਸਾਡੀ ਮੱਤ ਹੋ ਗਈ। ਦੂਜਾ ਵਿਚਾਰ ਇਹ ਆ ਕਿ ਪੰਜ ਪਿਆਰੇ ਸਾਨੂੰ ਦੱਸਦੇ ਆ ਵਾਹਿਗੁਰੂ ਗੁਰਮੰਤਰ, ਫਿਰ ਉਹ ਜਪਣ ਦਾ ਤਰੀਕਾ ਸਾਨੂੰ ਜਿਹੜਾ ਅਸੀਂ ਰੋਜ਼ ਪੜ੍ਹਦੇ ਆ ਗੁਰਬਾਣੀ ਚੋਂ ਫਰਮਾਨ ਦਿੰਦੇ ਨੇ, ਅੰਤਰ ਗੁਰ ਅਰਾਧਨਾ, ਜੀਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਵੀ ਜੀਵਾ ਨਾਲ ਜਪਣਾ ਹੈ, ਕੰਨਾਂ ਨਾਲ ਸੁਣਨਾ ਹੈ, ਨੇਤਰ ਬੰਦ ਰੱਖ ਕੇ ਇਕਾਗਰ ਚਿੱਤ ਹੋ ਕੇ ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਹੁਣ ਜਿਹੜਾ ਸਤਨਾਮ ਹੈ, ਸਤਨਾਮ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਪੜ੍ਹੋਗੇ, ਕਿਤੇ ਵੀ ਸਤਨਾਮ ਇਕੱਠਾ ਲਿਖਿਆ ਨਹੀਂ ਆਉਂਦਾ।
ਅੱਛਾ
ਸਤ ਅਤੇ ਨਾਮ ਦੇ ਵਿੱਚ ਗੈਪ ਆਏਗਾ ਜਿੱਥੇ ਵੀ ਆਊਗਾ। ਜਿੰਨੀ ਵਾਰ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਤਨਾਮ ਆਇਆ ਹੈ, ਵੱਖਰਾ ਵੱਖਰਾ ਸਤ ਨਾਮ ਇਸ ਤਰ੍ਹਾਂ ਲਿਖਿਆ ਆਏਗਾ। ਔਰ ਸਤਨਾਮ ਵਾਹਿਗੁਰੂ ਤਾਂ ਕਿਤੇ ਵੀ ਨਹੀਂ ਆਉਂਦਾ, ਗੁਰਬਾਣੀ ਦੇ ਵਿੱਚ ਵੀ ਨਹੀਂ ਆਉਂਦਾ। ਵਾਹਿਗੁਰੂ ਸ਼ਬਦ ਗੁਰਬਾਣੀ ਵਿੱਚ ਜ਼ਰੂਰ ਆਇਆ ਭੱਟਾਂ ਦੇ ਸਵਈਆਂ ਦੇ ਵਿੱਚ ਜਾ ਕੇ, ਜਾਂ ਸਾਨੂੰ ਹੁਕਮਨਾਮਿਆਂ ਦੇ ਵਿੱਚ ਮਿਲਦਾ ਹੈ, ਜਾਂ ਬਾਬਾ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਮਿਲਦਾ ਹੈ। ਸੱਤ ਅਤੇ ਨਾਮ ਦਾ ਕਨਸੈਪਟ ਜੋ ਹੈ, ਜਿਵੇਂ ਸੱਤ ਕਿਹਾ ਜਾਂਦਾ ਹੈ ਅਕਾਲ ਪੁਰਖ ਨੂੰ। ਸੱਤ ਕੌਣ ਹੈ, ਸੱਚ ਕੌਣ ਹੈ? ਆਪਾਂ ਸੁਣਦੇ ਹਾਂ ਗੁਰਬਾਣੀ 'ਚ ਪੜ੍ਹਦੇ ਹਾਂ ਕਿ ਸੱਚ ਪ੍ਰਕਾਸ਼ ਰੂਪ ਹੈ। ਔਰ ਨਾਮ ਜਿਹੜਾ ਹੈ ਅਕਾਲ ਪੁਰਖ ਦਾ ਕਿਹੜਾ ਨਾਮ ਹੈ? ਹਰੀ ਹੈ, ਰਾਮ ਹੈ, ਅੱਲਾ ਹੈ, ਵਾਹਿਗੁਰੂ ਹੈ? ਨਹੀਂ, ਉਹ ਕਹਿੰਦੇ ਇਹ ਸਾਰੇ ਅੱਖਰਾਂ ਦੇ ਨਾਮ ਨੇ। ਅੱਖਰੀ ਨਾਮ, ਅੱਖਰੀ ਸਲਾਹ, ਅੱਖਰੀ ਗਿਆਨ ਗੀਤ ਗੁਣ ਗਾ। ਅਕਾਲ ਪੁਰਖ ਦੇ ਪ੍ਰਕਾਸ਼ ਦੇ ਅੱਗੇ ਜਿਸ ਨੇ ਵੀ ਕਮਾਈ ਕਰਕੇ ਉਹ ਜੋਤ ਦੇ ਦਰਸ਼ਨ ਕੀਤੇ ਹੈ, ਉਹ ਜੋਤ ਦੇ ਅੱਗੇ ਜਦੋਂ ਆਪਾਂ ਪੇਸ਼ ਹੁੰਨੇ ਆ ਤਾਂ ਉਹ ਜੋਤ ਦੇ ਵਿੱਚੋਂ ਨਿਰੰਤਰ ਇੱਕ ਆਵਾਜ਼ ਚੱਲਦੀ ਪਈ ਹੈ। ਉਹ ਆਵਾਜ਼ ਚੱਲਦੀ ਹੈ ਜਿਵੇਂ ਇੱਕ ਤੂਰ ਸ਼ਬਦ ਹੁੰਦਾ, ਜਿਵੇਂ ਦਰਬਾਰ ਸਾਹਿਬ ਦੇ ਵਿੱਚ ਸਵੇਰ ਮਹਾਰਾਜ ਅਕਾਲ ਤਖਤ ਸਾਹਿਬ ਤੋਂ ਜਦੋਂ ਆਉਂਦੇ ਆ ਵਿਰਾਜਮਾਨ ਹੋਣ ਦੇ ਲਈ ਦਰਬਾਰ ਸਾਹਿਬ ਦੇ ਵਿੱਚ, ਉਦੋਂ ਅੱਗੇ ਇੱਕ ਤੂਰ ਵਜਾਇਆ ਜਾਂਦਾ ਉਸ ਤਰ੍ਹਾਂ ਦੀ ਆਵਾਜ਼ ਦੇ ਵਿੱਚ ਇੱਕ ਜਦੋਂ ਅਸੀਂ ਜੋਤ ਦੇ ਉਹਦੇ ਦਰਸ਼ਨ ਸਾਡਾ ਮਨ ਕਰਦਾ ਹੈ ਧਿਆਨ ਰੂਪ ਹੋ ਕੇ, ਉਥੋਂ ਨਿਰੰਤਰ ਇੱਕ ਉਹ ਜੋਤ ਦੇ ਦਰਸ਼ਨ ਹੋਣ ਤੇ ਇੱਕ ਆਵਾਜ਼ ਚੱਲਦੀ ਹੈ।
ਜੀ। ਉਹ ਜਿਹੜਾ ਤੂਰ ਹੈ, ਮੈਂ ਇੱਥੇ ਟੋਕ ਰਿਹਾ ਤੁਹਾਨੂੰ, ਉਹ ਸਿੰਬੋਲਿਕ ਹੈ ਜਾਂ ਉਹਦਾ ਕੋਈ ਮੀਨਿੰਗ ਹੈ ਜਾਂ ਉਹ ਵੈਸੇ ਹੀ?
ਹਾਂਜੀ
ਕਿਉਂਕਿ ਅਸੀਂ ਤਾਂ ਇਹ ਨਾਰਮਲੀ ਇਹ ਮਹਿਸੂਸ ਕਰਦੇ ਹਾਂ ਕਿ ਮਹਾਰਾਜ ਜਦੋਂ ਆ ਰਹੇ ਹੈ ਤਾਂ ਜਿਵੇਂ ਰਾਜਿਆਂ ਦੇ ਮੂਹਰੇ ਵਜਾਇਆ ਜਾਂਦਾ ਤਾਂ ਤਾਂ ਵਜਾਇਆ ਜਾ ਰਿਹਾ।
ਬਿਲਕੁਲ ਬਿਲਕੁਲ।
ਕੀ ਉਹਦਾ ਕੋਈ ਹੋਰ ਮਤਲਬ ਵੀ ਹੈ?
ਹਾਂਜੀ, ਇਹ ਸਿੰਬੋਲਿਕ ਇਸੇ ਤਰ੍ਹਾਂ ਹੀ ਦਿੱਤਾ ਹੋਇਆ ਵੀ ਜਦੋਂ ਜਿਹੜਾ ਅਭਿਆਸੀ ਗੁਰਮੁਖ ਸੰਤ ਹੁੰਦਾ ਹੈ, ਸਾਧੂ ਹੁੰਦਾ ਹੈ, ਜਦੋਂ ਉਹ ਸੱਚ ਦੇ ਦਰਸ਼ਨ ਕਰਦਾ ਹੈ ਤਾਂ ਉਹਦੇ ਅੱਗੇ ਅੱਗੇ ਤੂਰ ਦੀ ਆਵਾਜ਼ ਵੱਜਦੀ ਹੈ। ਤੇ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਤਿਗੁਰ ਦਾ ਦਰਜਾ ਹੈ, ਤਾਂ ਉਹ ਜਿਸ ਤਰ੍ਹਾਂ ਅੰਦਰੋਂ ਅਭਿਆਸੀ ਗੁਰਮੁਖਾਂ ਨੇ ਦੇਖਿਆ ਵੀ ਜਦੋਂ ਸਤਿਗੁਰ ਦੇ ਸਨਮੁਖ ਹੋਏ, ਜੋ ਪ੍ਰਕਾਸ਼ ਰੂਪ ਹੈ ਸਭ ਦੇ ਵਿੱਚ ਰਮਿਆ ਹੋਇਆ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ, ਉਹ ਚਾਨਣ ਨੂੰ ਦੇਖਣ ਤੇ ਤੂਰ ਵੱਜਦਾ, ਉਹਨੂੰ ਕਹਿ ਦਿੱਤਾ ਇਹ ਸੱਚ ਦਾ ਨਾਮ ਹੈ, ਸਤ ਨਾਮ ਪ੍ਰਭ ਕਾ ਸੁਖਦਾਈ, ਇਹ ਸੱਚ ਦਾ ਨਾਮ ਹੈ। ਪਰ ਹੁਣ ਉਹ ਸੱਚ ਕਿਵੇਂ ਪ੍ਰਗਟ ਹੋਵੇ, ਨਾਮ ਕਿਵੇਂ ਪ੍ਰਗਟ ਹੋਵੇ? ਨਾ ਤਾਂ ਸਾਨੂੰ ਨਾਮ ਸੁਣਦਾ ਹੈ, ਨਾ ਸਾਨੂੰ ਸੱਚ ਦਿਖਦਾ ਹੈ। ਤਾਂ ਉਹਦੇ ਲਈ ਫਿਰ ਸਾਨੂੰ ਕਹਿੰਦੇ ਨੇ ਕਿ ਤੁਸੀਂ ਵਾਹਿਗੁਰੂ ਸ਼ਬਦ ਕਰੋ, ਵਾਹਿਗੁਰੂ ਸ਼ਬਦ ਦੇ ਨਾਲ ਤੁਹਾਡੇ ਅੰਦਰੋਂ ਖਜ਼ਾਨਾ ਪ੍ਰਗਟ ਹੋਏਗਾ। ਗੁਰਬਾਣੀ ਕਹਿੰਦੇ ਨੇ ਪ੍ਰਭ ਕੇ ਸਿਮਰਨ ਅਨਹਦ ਚੁਨਕਾਰ, ਸੁਖ ਪ੍ਰਭ ਸਿਮਰਨ ਕਾ ਅੰਤ ਨਾ ਪਾਰ। ਪ੍ਰਭ ਦੇ ਸਿਮਰਨ ਦੇ ਨਾਲ ਅਨਹਦ ਚੁਨਕਾਰਾਂ, ਉਹ ਤੂਰ ਸ਼ਬਦ, ਫਿਰ ਇੱਕ ਨਾਦ ਦਾ ਸ਼ਬਦ ਵੱਜਦਾ ਹੈ, ਇੱਕ ਤਬਲੇ ਦਾ ਸ਼ਬਦ ਵੱਜਦਾ ਹੈ। ਗੁਰਬਾਣੀ ਕਹਿੰਦੀ ਕਰ ਕਰ ਤਾਲ ਪਖਾਵਜ ਨੈਣੋ, ਨੈਣ ਐ ਵੱਜਦੇ ਆ ਜਿਵੇਂ ਪਖਾਵਜ ਢੋਲਕੀ ਵੱਜਦੀ ਆ, ਮਾਥੇ ਵੱਜੈ ਰਬਾਬਾ, ਮਸਤਕ ਤੇ ਐ ਚੱਲਦਾ ਜਿਵੇਂ ਰਬਾਬ ਵੱਜਦਾ ਹੈ, ਕਰਨੋਂ ਮੱਧ ਬਾਂਸਰੀ ਵੱਜੈ, ਕੰਨਾਂ ਵਿੱਚ ਇਸ ਤਰ੍ਹਾਂ ਚੱਲਦਾ ਜਿਵੇਂ ਬਾਂਸਰੀਆਂ ਵੱਜਦਾ ਹੈ, ਜੀਵਾ ਧੁਨ ਅਗਾਜਾ, ਜੀਵਾ ਦੇ ਉੱਪਰ ਸੱਤੇ ਸੁਰ ਆ ਕੇ ਪ੍ਰਗਟ ਹੋ ਜਾਂਦੇ ਆ। ਤਾਂ ਉਹ ਬਾਹਰ ਜਿਹੜਾ ਸਿੰਬੋਲਿਕ ਅੰਦਰਲੀ ਅਵਸਥਾ ਦੇ ਵਿੱਚੋਂ ਦੇਖ ਕੇ ਦਿੱਤਾ ਗਿਆ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਉਂਦੇ ਆ। ਸੋ ਬੇਸਿਕਲੀ ਸਤਨਾਮ ਤਾਂ ਹੈਗਾ ਸੱਤ ਦਾ ਪ੍ਰਕਾਸ਼, ਨਾਮ ਆ ਉਸ ਅਨਹਦ ਤੂਰ ਜਿਨ੍ਹਾਂ ਨੇ ਸੁਣਿਆ ਵਿਰਲਿਆਂ ਨੇ, ਔਰ ਵਾਹਿਗੁਰੂ ਗੁਰਮੰਤਰ ਹੈ ਜਿਹਨੂੰ ਅਸੀਂ ਜਪ ਜਪ ਕੇ ਆਪਦੀ ਹਉਮੈ ਨੂੰ ਖਤਮ ਕਰਨਾ ਹੈ। ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਜਪ ਗੁਰਬਾਣੀ ਵਿੱਚ ਆਉਂਦਾ ਵਾਹਿਗੁਰੂ ਤੇਰਾ ਸਭ ਸਦਕਾ, ਵਾਹਿਗੁਰੂ ਤੇਰੀ ਸਭ ਰਚਨਾ, ਗੁਰਮੰਤਰ ਦੇ ਰਾਹੀਂ ਉਹਨਾਂ ਨੇ ਕੀਤਾ। ਸੋ ਜਾਪ ਜਿਹੜਾ ਹੈ ਉਹ ਵਾਹਿਗੁਰੂ ਦਾ, ਸਤਨਾਮ ਵਾਹਿਗੁਰੂ ਦਾ ਜਾਪ ਨਹੀਂ ਹੈ, ਨਾ ਗੁਰਬਾਣੀ ਵਿੱਚ ਹੈ, ਨਾ ਪੰਜ ਪਿਆਰੇ ਦਿੰਦੇ ਹੈ।
ਤਾਂ ਕੀ ਗੁਰੂ ਸਾਹਿਬ ਹੋਣਾ ਨੇ ਵੀ ਵਾਹਿਗੁਰੂ ਜਪਿਆ ਹੋਣਾ? ਗੁਰੂ ਨਾਨਕ ਜਦੋਂ ਨਾਮ ਦਾ ਧਿਆਨ ਕਰਦੇ ਸੀ ਤਾਂ ਵਾਹਿਗੁਰੂ ਜਪਦੇ ਹੋਣੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।